ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਸਾਰੀ ਕਾਟਨ ਦੀ ਕਲੈਕਸ਼ਨ ਰਹੂਗੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿਓਰ ਕੈਮਰਿਕ ਕਾਟਨ ਦੇ ਵਿੱਚ ਇਹ ਸ਼ਰਟ ਰਹੂਗੀ, ਚਿਕਨੇਰੀ ਦੇ ਵਿੱਚ ਇਹਦੀ ਬਾਟਮ ਆਏਗੀ, ਚਿਕਨ ਦਾ ਇਹਦੇ ਨਾਲ 2 ਮੀਟਰ ਪਲਾਜ਼ੋ ਦਾ ਕੱਪੜਾ ਰਹੂਗਾ, ਦੁਪੱਟਾ 2.5 ਮੀਟਰ ਰਹੂਗਾ ਕੋਟਾ ਚੈੱਕ ਦਾ। ਫੋਰ ਸਾਈਡ ਦੇ ਦੁਪੱਟੇ ਤੇ ਸਕੈਲਪਿੰਗ ਆਊਗੀ, ਬੜੀ ਪਿਆਰੀ ਲੁੱਕ ਦੇ ਵਿੱਚ। ਸਿਰਫ ਤੇ ਸਿਰਫ 750 ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲੇ ਸੂਟ ਮਿਲ ਜਾਣਗੇ। ਪਿਓਰ ਕੈਮਰਿਕ ਕਾਟਨ ਦੇ ਵਿੱਚ ਮੈਚਿੰਗ ਸੂਟ ਰਹਿਣਗੇ ਸਾਰੀ। ਇਹਦੇ ਸ਼ਰਟ ਦੇ ਉੱਪਰ ਐਮਬ੍ਰਾਇਡਰੀ ਕੀਤੀ ਹੋਈ ਆ, ਫੁੱਲ ਫਰੰਟ ਆ ਜਿਹੜਾ ਐਮਬ੍ਰਾਇਡਰਡ ਰਹੂਗਾ। ਕਲਰ ਰਹਿਣਗੇ ਚਾਰ। ਇਹ ਔਰਗੈਂਜਾ ਬੇਸ ਦੇ ਵਿੱਚ ਰਹਿਣਗੇ, ਇਹ ਵੀ ਐਮਬ੍ਰਾਇਡਰਡ ਸੂਟ ਰਹਿਣਗੇ। ਕਲਰ ਇਹਦੇ ਵਿੱਚ ਵੀ ਚਾਰ ਹੈਗੇ ਆ। ਕਾਟਨ ਦੇ ਵਿੱਚ ਆਣਗੇ, ਡਿਜੀਟਲ ਪ੍ਰਿੰਟ ਦੇ ਵਿੱਚ ਆਲ ਓਵਰ ਸੂਟ ਦਾ ਫੈਬਰਿਕ ਮਿਲੇਗਾ ਔਰ ਮਸਲੀਨ ਦਾ ਇਹਦੇ ਨਾਲ ਦੁਪੱਟਾ ਰਹੂਗਾ, ਸਿਰਫ ਤੇ ਸਿਰਫ 650 ਰੁਪਿਆਂ ਦੇ ਵਿੱਚ। ਇਹ ਵੀ ਕੋਰਾ ਕਾਟਨ ਦੇ ਵਿੱਚ ਸੂਟ ਆਣਗੇ, ਸਾਰੀ ਇਹ ਐਮਬ੍ਰਾਇਡਰੀ ਹੈ। ਦੁਪੱਟੇ ਦੇ ਉੱਪਰ ਵੀ ਫੁੱਲ ਐਮਬ੍ਰਾਇਡਰੀ ਮਿਲੇਗੀ ਔਰ ਸ਼ਰਟ ਦੇ ਉੱਪਰ ਵੀ ਫੁੱਲ ਐਮਬ੍ਰਾਇਡਰੀ ਮਿਲੇਗੀ। ਕਲਰ ਰਹਿਣਗੇ ਇਹਦੇ ਵਿੱਚ ਚਾਰ। ਬਹੁਤ ਹੀ ਯੂਨੀਕ ਜਿਹੀ ਆਈਟਮ ਹੈ, ਇਹ ਵੀ ਬਹੁਤ ਹੀ ਸੋਹਣੇ ਸੂਟ ਲੱਗਦੇ। 999 ਰੁਪਏ ਇਹਨਾਂ ਦਾ ਰੇਟ ਹੋਊਗਾ। ਇਹ ਸਲੱਬ ਸਿਲਕ ਦੇ ਵਿੱਚ ਆਊਗਾ, ਗੋਲਡਨ ਬੂਟੀ ਇਹਦੇ ਉੱਪਰ ਬਣੀ ਹੋਈ ਹੈ ਸਾਰੀ ਸ਼ਰਟ ਦੇ ਉੱਪਰ। 2.5 ਮੀਟਰ ਸ਼ਰਟ ਦਾ ਫੈਬਰਿਕ ਰਹੂ, ਬੰਗਲੌਰੀ ਸਿਲਕ ਦੇ ਵਿੱਚ 2 ਮੀਟਰ ਇਹਦਾ ਬਾਟਮ ਦਾ ਫੈਬਰਿਕ ਰਹੂਗਾ, ਦੁਪੱਟਾ ਵੀ ਸਿਲਕ ਚ ਆਊਗਾ ਇਹਦਾ। ਸ਼ਰਟ ਸਾਊਥ ਕਾਟਨ ਦੇ ਵਿੱਚ ਰਹੂਗੀ, 2.25 ਮੀਟਰ ਸ਼ਰਟ ਦਾ ਫੈਬਰਿਕ, 2 ਮੀਟਰ ਬਾਟਮ ਦਾ ਫੈਬਰਿਕ ਰਹੂਗਾ ਤੇ 2.25 ਮੀਟਰ ਦਾ ਦੁਪੱਟਾ ਰਹੂਗਾ। ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ, ਨੰਬਰ ਆਪਣਾ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਕਾਟਨ ਦੇ ਵਿੱਚ ਆਣਗੇ, ਐਪਲੀਕ ਵਰਕ ਕੀਤਾ ਹੋਇਆ ਸਾਰਾ ਨੈਕ ਦੇ ਉੱਪਰ, 2.25 ਮੀਟਰ ਸ਼ਰਟ, 2.25 ਮੀਟਰ ਬਾਟਮ ਤੇ 240 ਇਹਦਾ ਦੁਪੱਟਾ ਰਹੂਗਾ। ਹੈਵੀ ਕਾਟਨ ਦੇ ਵਿੱਚ ਆਣਗੇ, ਸ਼ਰਟ ਕਾਟਨ ਦੀ ਰਹੂਗੀ ਬਾਟਿਕ ਪ੍ਰਿੰਟ ਦੇ ਵਿੱਚ, 2.5 ਮੀਟਰ ਦੀ ਸ਼ਰਟ ਰਹੂਗੀ, 2.25 ਮੀਟਰ ਇਹਦਾ ਬਾਟਮ ਦਾ ਫੈਬਰਿਕ ਰਹੂਗਾ ਔਰ ਸੌਫਟ ਬਾਟਿਕ ਪ੍ਰਿੰਟ ਦੇ ਵਿੱਚ ਹੀ ਇਹਦਾ ਦੁਪੱਟਾ ਰਹੂਗਾ। 799 ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ, ਫ੍ਰੀ ਸ਼ਿਪਿੰਗ ਰਹੂਗੀ। ਕਾਟਨ ਦੇ ਵਿੱਚ ਆਣਗੇ, ਬਾਟਿਕ ਪ੍ਰਿੰਟ ਹੈ, 2.5 ਮੀਟਰ ਦੀ ਸ਼ਰਟ, ਬਾਟਮ ਵੀ 2.5 ਔਰ ਦੁਪੱਟਾ ਜਿਹੜਾ ਇਹਦਾ 2.25 ਮੀਟਰ ਰਹੂਗਾ, 600 ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਕੋਈ ਵੀ ਸੂਟ ਤੁਸੀਂ ਆਪਣਾ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਚੱਲ ਰਿਹਾ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਿਓ। ਆਪਣੇ ਬਜਟ ਦੇ ਅਕੋਰਡਿੰਗ ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਇਹ 60 ਬਾਈ 60 ਕਾਟਨ ਦੇ ਵਿੱਚ ਆਊਗਾ, ਅਜਰਕ ਪ੍ਰਿੰਟ ਰਹਿਣਗੇ, ਐਮਬ੍ਰਾਇਡਰੀ ਰਹੂਗੀ ਨੈਕ ਦੇ ਉੱਪਰ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.25 ਮੀਟਰ ਇਹਦਾ ਦੁਪੱਟਾ ਰਹੂਗਾ। ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਬਣੇ ਹੋਏ ਸੂਟ ਹੈ। ਲੀਲਨ ਦੇ ਵਿੱਚ ਆਣਗੇ, ਡਿਜੀਟਲ ਪ੍ਰਿੰਟ ਆਊਗਾ, ਨੈਕ ਦੇ ਉੱਪਰ ਐਮਬ੍ਰਾਇਡਰੀ ਹੈ, 2.5 ਮੀਟਰ ਦੀ ਸ਼ਰਟ, 2 ਮੀਟਰ ਇਹਦਾ ਬਾਟਮ ਦਾ ਫੈਬਰਿਕ ਰਹੂਗਾ ਰਿਓਨ ਦਾ, ਲੀਲਨ ਦੇ ਵਿੱਚ ਹੀ ਇਹਦਾ ਦੁਪੱਟਾ ਰਹੂਗਾ ਪ੍ਰਿੰਟਡ। ਇਹ ਸਾਰੀ ਨੈਕ ਦੇ ਉੱਪਰ ਐਮਬ੍ਰਾਇਡਰੀ ਆਊਗੀ।
ਡੈਨਿਮ ਕਾਟਨ ਦੇ ਵਿੱਚ ਸੂਟ ਆਣਗੇ। ਨੈਕ ਦੇ ਉੱਪਰ ਵਰਕ ਕੀਤਾ ਹੋਇਆ, 2.5 ਮੀਟਰ ਦੀ ਸ਼ਰਟ, ਬਾਟਮ 2 ਮੀਟਰ, ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ ਪ੍ਰਿੰਟਡ। ਦੁਪੱਟੇ ਦੇ ਉੱਪਰ ਵੀ ਪ੍ਰਿੰਟ ਮਿਲੂਗਾ ਔਰ ਨੈਕ ਦੇ ਉੱਪਰ ਇਹ ਐਮਬ੍ਰਾਇਡਰੀ ਮਿਲੇਗੀ। ਸ਼ਰਟ ਕਾਟਨ ਦੇ ਵਿੱਚ ਆਊਗੀ, ਲਖਨਵੀ ਵਰਕ ਕੀਤਾ ਹੋਇਆ ਸਾਰਾ ਇਹ। 2.5 ਮੀਟਰ ਦੀ ਸ਼ਰਟ ਰਹੂਗੀ, ਸ਼ਿਫੋਨ ਦਾ ਦੁਪੱਟਾ ਰਹੂ 2.25 ਮੀਟਰ। ਕਾਟਨ ਦੀ ਬਾਟਮ ਆਏਗੀ, ਬਾਟਮ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਦਾ ਹੀ ਲਖਨਵੀ ਵਰਕ ਮਿਲੇਗਾ। ਪਿਓਰ ਕੈਮਰਿਕ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲਾ ਸੂਟ ਰਹੂਗਾ, 2.5 ਮੀਟਰ ਦੀ ਕੱਟ ਮਿਲੇਗੀ, ਦੁਪੱਟਾ ਇਹਦਾ ਮਸਲੀਨ ਦਾ ਆਊਗਾ। ਟਾਈ ਐਂਡ ਡਾਈ ਇਹਦੇ ਵਿੱਚ ਜਿਹੜਾ ਹੈਗਾ ਕਲਰ ਕੀਤਾ ਹੋਇਆ ਔਰ ਬਾਟਮ ਦੇ ਉੱਪਰ ਵੀ ਇਹਦੇ ਉੱਪਰ ਐਮਬ੍ਰਾਇਡਰੀ ਮਿਲੇਗੀ। ਇਹ ਕਰੇਪ ਦੇ ਵਿੱਚ ਆਊਗਾ, ਇਹਦੇ ਬਾਟਮ ਤੇ ਐਮਬ੍ਰਾਇਡਰੀ ਆਏਗੀ, ਨੈਕ ਦੇ ਉੱਪਰ ਐਮਬ੍ਰਾਇਡਰੀ ਆਏਗੀ। ਇਹ ਮਸਲੀਨ ਕਾਟਨ ਦੇ ਵਿੱਚ ਬਣਿਆ ਹੋਇਆ ਸੂਟ ਹੈ, ਐਮਬ੍ਰਾਇਡਰਡ ਰਹੂਗਾ ਫੁੱਲ ਬਲੈਕ। ਵਿਸਕੋਸ ਮਸਲੀਨ ਦੇ ਵਿੱਚ ਆਣਗੇ, ਥ੍ਰੈਡ ਪਲੱਸ ਹੈਂਡ ਦੀ ਐਮਬ੍ਰਾਇਡਰੀ ਰਹੇਗੀ ਇਹਦੇ ਉੱਪਰ। ਨੈਕ ਦੇ ਉੱਪਰ ਐਮਬ੍ਰਾਇਡਰੀ ਹੈ ਔਰ ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ ਮਿਲੇਗੀ। ਦੁਪੱਟਾ ਇਹਦਾ ਔਰਗੈਂਜਾ ਦੇ ਵਿੱਚ ਰਹੂਗਾ, ਨੈਕ ਦੇ ਉੱਪਰ ਫੁੱਲ ਐਮਬ੍ਰਾਇਡਰੀ ਹੈ। ਇਹ ਵੀ ਔਰਗੈਂਜਾ ਦੇ ਵਿੱਚ ਸੂਟ ਆਣਗੇ। ਸਾਰਾ ਫੁੱਲ ਇਹਦੇ ਉੱਪਰ ਫਰੰਟ ਹੈ ਜਿਹੜਾ ਐਮਬ੍ਰਾਇਡਰੀ ਰਹੂਗਾ, ਬਾਟਮ ਦੇ ਉੱਪਰ ਵੀ ਐਮਬ੍ਰਾਇਡਰੀ ਹੈ ਔਰ ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ ਰਹੂਗੀ। ਪਿਓਰ ਲੀਲਨ ਦੇ ਵਿੱਚ ਸੂਟ ਆਣਗੇ, 2.5-2.5 ਮੀਟਰ ਦੀ ਕੱਟ ਮਿਲੇਗੀ, ਮੈਚਿੰਗ ਸੂਟ ਹੈ। ਬਹੁਤ ਹੀ ਪਿਆਰੇ ਜਿਹੜੇ ਹੈਗੇ ਇਹਦੇ ਕਲਰ ਤੇ ਪ੍ਰਿੰਟ ਹੈਗੇ, ਪ੍ਰੀਮੀਅਮ ਕੁਆਲਿਟੀ ਹੈ, ਪਿਓਰ ਲੀਲਨ ਹੈ ਇਹ। 2199 ਰੁਪਏ ਇਹਨਾਂ ਦਾ ਰੇਟ ਹੋਊਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ thank you ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦੱਬ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ thank you ਜੀ, ਧੰਨਵਾਦ।